ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਸਟੋਰੀ ਚਮਕੀਲੇ ਨਾਲ ਰਿਲੇਟਡ ਹੀ ਆ। ਚਮਕੀਲੇ ਦਾ ਖਾਸਮ ਖਾਸ ਦੋਸਤ ਸੀ ਜਿਹੜਾ, ਜਿਹਨੂੰ ਕਿ ਮਿਊਜ਼ੀਸ਼ੀਅਨ ਕਹਿੰਦੇ, ਹਰਜੀਤ ਗਿੱਲ। ਹਰਜੀਤ ਗਿੱਲ ਦੀ ਸਟੋਰੀ ਇਸ ਤਰ੍ਹਾਂ ਸੀ ਕਿ ਹਰਜੀਤ ਗਿੱਲ ਨੂੰ ਪਹਿਲੀ ਉਮਰ ਦੇ ਵਿੱਚ ਇੱਕ ਕੁੜੀ ਧੋਖਾ ਦੇ ਗਈ ਸੀ ਤੇ ਹਰਜੀਤ ਗਿੱਲ ਉਹਦੇ ਗਮ ਵਿੱਚ ਗਾਣੇ ਲਿਖਣ ਲੱਗ ਪਿਆ ਸੀ। ਗਾਣੇ ਲਿਖਦਾ ਲਿਖਦਾ ਹਾਰਮੋਨੀਅਮ ਸਿੱਖ ਲਿਆ ਤੇ ਪਹਿਲਾਂ ਉਹਨੇ ਤੂੰਬਾ ਵਜਾਣਾ ਸਿੱਖਿਆ ਸੀ। ਉਸ ਤੋਂ ਬਾਅਦ ਉਹ ਸਿੰਗਰਾਂ ਦੇ ਕੋਲ ਚਲ ਗਿਆ, ਘੁੰਮਦਾ ਘੁਮਾਉਂਦਾ ਚਮਕੀਲੇ ਕੋਲ ਪਹੁੰਚ ਗਿਆ। ਜਦੋਂ ਚਮਕੀਲੇ ਕੋਲ ਪਹੁੰਚਿਆ ਤੇ ਚਮਕੀਲੇ ਨੇ ਇੱਕ ਦਿਨ ਉਹਨੇ ਸਟੇਜ ਤੇ ਕੁਝ ਐਦਾਂ ਪਲੇ ਨਾ ਵਧੀਆ ਕੀਤਾ ਤਾਂ ਉਹਨੂੰ ਪੁੱਛਿਆ ਸੀ ਸਟੋਰੀ। ਉਹਨੇ ਦੱਸਿਆ ਸੀ ਵੀ ਮੈਨੂੰ ਇੱਕ ਕੁੜੀ ਛੱਡ ਗਈ ਸੀ, ਮੈਂ ਉਹਦੇ ਗਮ ਦੇ ਵਿੱਚ ਆਹ ਗਾਣੇ ਵੀ ਲਿਖੇ ਆ ਤੇ ਮੈਂ ਹੁਣ ਜਿਉਂਦੇ ਜੀ ਪਿੰਡ ਨਹੀਂ ਜਾਣਾ, ਮੇਰੀ ਲੋਥ ਜਾਊਗੀ, ਮੈਂ ਉਹਦੇ ਨਾਲ ਵਾਅਦਾ ਕੀਤਾ ਆ। ਤੇ ਚਮਕੀਲਾ ਕਹਿੰਦਾ, ਮੈਂ ਤੈਨੂੰ ਭਰਾ ਸਮਝਦਾ ਆਪਣਾ, ਮੈਂ ਤੈਨੂੰ ਆਪਣੇ ਨਾਲੋਂ ਵੀ ਵੱਡਾ ਸਿੰਗਰ ਬਣਾਊਂਗਾ। ਇਹ ਵਾਅਦਾ ਸੀਗਾ ਉਹਦਾ ਚਮਕੀਲੇ ਨੇ ਹਰਜੀਤ ਗਿੱਲ ਨਾਲ ਕੀਤਾ ਆ। ਹੋਇਆ ਕੀ, ਫਿਰ ਹੌਲੀ ਹੌਲੀ ਚਮਕੀਲਾ ਉਹਨੂੰ ਮੌਕਾ ਦੇਣ ਲੱਗ ਪਿਆ। ਫਿਰ ਤੁਸੀਂ ਅਕਸਰ ਦੇਖਣਾ ਹਰਜੀਤ ਗਿੱਲ ਸਟੇਜਾਂ ਤੇ ਗਾਣ ਲੱਗ ਪਿਆ ਸੀ। ਇੱਕ ਉਹਨੇ ਛੱਲਾ ਗੀਤ ਗਾਇਆ ਸੀ ਤੇ ਸਭ ਤੋਂ ਜਿਹੜਾ ਵਧੀਆ ਗੀਤ ਉਹਨੇ ਗਾਇਆ ਸੀ, ਬਾਹਾਂ ਗੋਰੀਆਂ ਗਲੇ ਵਿੱਚ ਪਾਉਂਦੀ ਸੈਂ, ਮੇਰੇ ਮੂੰਹ 'ਚ ਬੁਰਕੀਆਂ ਪਾਉਂਦੀ ਸੈਂ, ਕਰ ਯਾਦ ਕੁੜੇ, ਹਨਾ, ਤੁਹਾਨੂੰ ਗਾਣਾ ਯਾਦ ਹੋਣਾ, ਇਹ ਹਰਜੀਤ ਗਿੱਲ ਦਾ ਲਿਖਿਆ ਸੀ। ਭਾਬੀ ਮੇਰੀ ਗੁੱਤ ਕਰਦੇ, ਨੱਚਦੀ ਦੇ ਖੁੱਲ੍ਹ ਗਏ, ਇਹ ਗੀਤ ਵੀ ਹਰਜੀਤ ਗਿੱਲ ਨੇ ਲਿਖਿਆ ਸੀ। ਤੇ ਪਰ ਇਹ ਗੀਤ ਜਦੋਂ ਆਪ ਉਹ ਲਿਖ ਕੇ ਗਾਉਂਦਾ ਸੀਗਾ ਹਰਜੀਤ ਗਿੱਲ, ਤੇ ਚਮਕੀਲੇ ਨੂੰ ਵਾਹਵਾ ਖੁਸ਼ੀ ਹੋਈ, ਕਹਿੰਦਾ ਤੂੰ ਵਧੀਆ ਗਾ ਵੀ ਲੈਨਾ ਤੇ ਮੈਂ ਚਾਹੁੰਦਾ ਤੂੰ ਵੀ ਅੱਗੇ ਜਾਵੇਂ, ਹੈਨਾ। ਪਰ ਚਮਕੀਲੇ ਨੇ ਕਿਹਾ ਸੀ, ਆਹ ਜਿਹੜਾ ਤੇਰਾ ਗੀਤ ਆ ਨਾ, ਬਾਹਾਂ ਗੋਰੀਆਂ ਗਲੇ ਵਿੱਚ ਪਾਉਂਦੀ ਸੈਂ, ਮੇਰੇ ਮੂੰਹ 'ਚ ਬੁਰਕੀਆਂ ਪਾਉਂਦੀ, ਕਰ ਯਾਦ ਕੁੜੇ, ਇਹ ਮੈਂ ਤੇਰਾ ਗੀਤ ਗਾਊਂਗਾ ਤੇ ਤੇਰੀ ਜਿਹੜੀ ਉੱਥੇ ਤੱਕ ਪਹੁੰਚੂਗਾ। ਤੇ ਫਿਰ ਚਮਕੀਲੇ ਨੇ ਵਾਅਦੇ ਮੁਤਾਬਕ ਇਹ ਗੀਤ ਗਾਇਆ ਸੀ ਤੇ ਉਹਦੀ ਜਿਹੜੀ ਗਰਲਫ੍ਰੈਂਡ ਸੀ ਉਹਦੇ ਤੱਕ ਪਹੁੰਚਿਆ ਵੀ ਸੀਗਾ, ਹੈਂ। ਤੇ ਪਰ ਫਿਰ ਚਮਕੀਲਾ ਕਹਿੰਦੇ, ਇਸ ਗੀਤ ਗਾਣ ਨਾਲ ਤੈਨੂੰ ਕੀ, ਤੂੰ ਵੀ ਮੇਰੇ ਬਰਾਬਰ ਦਾ ਸਿੰਗਰ ਬਣੇ, ਮੈਂ ਚਾਹੁੰਦਾ ਤੂੰ ਮੇਰਾ ਭਰਾ ਆ, ਮਿਊਜ਼ੀਸ਼ੀਅਨ ਨਹੀਂ। ਹਰਜੀਤ ਗਿੱਲ ਨਾਲ ਬਹੁਤ ਪਿਆਰ ਸੀ ਚਮਕੀਲੇ ਦਾ। ਹਰਜੀਤ ਗਿੱਲ ਨੂੰ ਆਪਣਾ ਭਰਾ ਸਮਝਦਾ ਸੀ ਭਰਾਵਾਂ ਨਾਲੋਂ ਵੀ ਵੱਧ ਕੇ, ਕਿਉਂਕਿ ਹਰਜੀਤ ਗਿੱਲ ਜੱਟਾਂ ਦਾ ਮੁੰਡਾ ਸੀਗਾ, ਸਾਡੇ ਹੀ ਏਰੀਏ ਦਾ ਇੱਧਰ ਸੀਗਾ, ਹੈਂ, ਕੋਟ ਫਤੂਹੀ ਮਾਲਪੁਰ ਦੇ ਲਾਗੇ ਉਹਦਾ ਪਿੰਡ ਸੀਗਾ। ਤੇ ਪਰ ਇੱਕ ਗੱਲ ਮੈਨੂੰ ਬੜਾ, ਉਹਦਾ ਅੰਤ ਬੜਾ ਦੁਖਦਾਈ ਸੀ ਜੀ। ਉਹਨੇ ਆਪਣੀ ਗਰਲਫ੍ਰੈਂਡ ਨੂੰ ਕਿਹਾ ਸੀਗਾ, ਤੂੰ ਨਹੀਂ ਮੈਨੂੰ ਮਿਲੀ ਤੇ ਮੈਂ ਹੁਣ ਪਿੰਡ ਨਹੀਂ ਵੜਾਂਗਾ, ਮੇਰੀ ਲੋਥ ਆਊਗੀ। ਤੇ ਉਹਦੀ ਲੋਥ ਆਈ ਸੀ, ਉਹਦਾ ਵਾਅਦਾ ਪੁੱਗ ਗਿਆ ਸੀ, ਉਹਦੇ ਵਚਨ ਜਿਹੜੇ ਸੀ ਉਹ ਪੁੱਗ ਗਏ ਸੀਗੇ। ਪਰ ਇਹ ਹੋਇਆ ਕਿ ਚਮਕੀਲੇ ਨੇ ਜਿਹੜੇ ਉਹਦੇ ਨਾਲ ਵਚਨ ਕੀਤੇ ਸੀ, ਰੱਬ ਨੇ ਉਹਨੂੰ ਮੌਕਾ ਨਹੀਂ ਦਿੱਤਾ ਸੀਗਾ ਉਹਨੂੰ ਸਟਾਰ ਬਣਾਉਣ ਦਾ। ਪਰ ਇਹ ਤਾਂ ਜ਼ਰੂਰ ਕਰ ਗਿਆ ਸੀਗਾ ਅਮਰ ਸਿੰਘ ਚਮਕੀਲਾ ਕਿ ਆਪਣੀਆਂ ਸਟੇਜਾਂ ਤੇ ਹਰਜੀਤ ਗਿੱਲ ਨੂੰ ਬਰੋਬਰ ਮੌਕਾ ਦਿੰਦਾ ਹੁੰਦਾ ਸੀ ਗਾਣ ਦਾ। ਮੌਕਾ ਉਹਨੂੰ ਹੀ ਦਿੱਤਾ ਜਾਂਦਾ ਆ ਜਿਹਨੂੰ ਸ਼ਾਗਿਰਦ ਵਾਂਗੂ ਬਣਾ ਕੇ ਤੇ ਅੱਗੇ ਪੇਸ਼ ਕਰਨਾ ਹੋਵੇ। ਚਮਕੀਲੇ ਦੇ ਦਿਲ 'ਚ ਸੀ ਕਿ ਮੈਂ ਆਉਣ ਵਾਲੇ ਦਿਨਾਂ 'ਚ ਹਰਜੀਤ ਗਿੱਲ ਨੂੰ ਟੇਪ ਕਰਾ ਕੇ ਲੋਕਾਂ ਦੇ ਰੂਬਰੂ ਕਰਨਾ ਆ, ਪਰ ਹੋਇਆ ਰੱਬ ਨੂੰ ਕੁਛ ਮਨਜ਼ੂਰ, ਇਸ ਦੁਨੀਆ ਤੇ ਨਹੀਂ, ਤਿੰਨੇ ਹੀ ਜਣੇ ਇਸ ਦੁਨੀਆ ਤੋਂ ਗਏ, ਹਰਜੀਤ ਗਿੱਲ ਤੇ ਚਮਕੀਲਾ ਤੇ ਤੁਹਾਨੂੰ ਪਤਾ ਹੀ ਆ ਨਾਲ ਅਮਰਜੋਤ ਬੀਬਾ। ਇਹਨਾਂ ਦੀ ਇਕੱਠਿਆਂ ਦੀ ਡੈਥ ਹੋ ਜਾਂਦੀ ਤੇ ਇਕੱਠੇ ਇਸ ਦੁਨੀਆ ਤੋਂ ਚਲੇ ਜਾਂਦੇ। ਉਹ ਵਾਅਦੇ, ਉਹ ਸਾਰਾ ਕੁਛ ਇਹਨਾਂ ਲੋਕਾਂ ਨੇ ਪੂਰੇ ਨਹੀਂ ਪੈਣ ਦਿੱਤੇ। ਤੇ ਇਹ ਸੀ ਇਸ ਕਹਾਣੀ ਦਾ ਦੁਖਦਾਈ ਅੰਤ।